ਸਾਰੇ ਪਾਸੇ ਲੈਣੇ ਆ। ਬੈਠ ਕੇ ਗੱਲ ਕਰ ਲੂਗੇ ਸੁਣਨੀ ਹੋ ਜੂਗਾ ਨਹੀਂ ਆ ਕਰ। ਜਿਆਦਾ ਪੈਸਾ ਦਾ ਆਦਮੀ ਫਿਰ। ਕੱਲ ਤਾਂ ਉਹੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਵਿਅੰਗ ਸਿੰਘ ਜੀ ਕੀਰਤਨੀ ਜਥਾ ਅੱਜ ਅਸਿਕ ਵੱਡੀ ਪਿੰਡ ਦੇ ਵਿੱਚ ਕੀਰਤਨ ਕਰਨ ਵਾਸਤੇ ਆਏ ਆ। ਸਾਨੂੰ ਇੱਥੇ ਪਿਆਰ ਸਹਿਤ ਪਰਿਵਾਰ ਵੱਲੋਂ ਬੁਲਾਇਆ ਗਿਆ। ਜਦੋਂ ਅਸੀਂ ਕੀਰਤਨ ਦੀ ਸਮਾਪਤੀ ਕੀਤੀ ਉਸ ਤੋਂ ਬਾਅਦ ਦੇ ਵਿੱਚ ਇੱਥੋਂ ਦੀ ਜਿਹੜੀ ਕਮੇਟੀ ਮੈਂਬਰ ਨੇ ਔਰ ਉਹਨਾਂ ਨੇ ਸਾਡੇ ਜਿਹੜੇ ਪੈਸੇ ਮਾਇਆ ਵਾਲੇ ਉਹ ਚਾਕੇ ਗੋਲ ਗਰੇ ਵਿੱਚ ਪਾ ਦਿੱਤੇ ਆ ਉਹ ਵੜਾ ਦਿੱਤੇ ਫਾਤੇ ਸਾਨੂੰ ਵੀ ਕੋਈ ਗੱਲ ਕਰਨੀ ਹੁੰਦੀ ਆ ਜੀ ਪਹਿਲਾਂ ਉਹਦਾ ਗੱਲ ਕਰੋ ਫਿਰ ਆ ਵੀਡੀਓ ਪਹਿਲਾਂ ਗੱਲ ਕਰ ਕੋ ਨਾ ਪਹਿਲਾਂ ਕਰਕੇ ਤੂੰ ਪਹਿਲਾਂ ਗੱਲ ਕਰੋ ਉਹ ਬਾਈ ਕੌਣ ਆ ਯਾਰ ਹਾਕਮ ਰਾਮ ਰਾਮ ਤਮਾਸ਼ਾ ਕਿੰਨਾ ਲੱਗਦਾ ਵੇ ਮਦਹ ਦਮਾ ਉਹ ਲੈ ਲੱਗ ਨਾ ਕਰ ਉਹ ਨਾ ਕਰੋ ਗੀਨਰ ਸਾਹਿਬ ਜੱਤਾ ਨੂੰ ਨਾ ਹੱਥ ਨਹੀਂ ਬਈ ਫਿਰਾਂ ਕਰੇ ਸਰਕੜੀ ਹਾਂ ਹੱਥ ਨਹੀਂ ਪਾਉਂਦੇ ਹੱਥ ਕੇ ਮੇਰੀ ਪੜ ਤਰੀਕ ਨਹੀਂ ਨਹੀਂ ਬਦਾਮ ਓਏ ਬਾਬਾ ਜੀ ਗੱਲ ਲੋ ਗੱਲ ਬਹੁਤ ਵੱਧ ਜਾਈ ਨੀ ਆਪਾਂ ਤੁਹਾਨੂੰ ਦੱਸਣਾ ਇਹਨਾਂ ਦਾ ਹੱਥ ਨਹੀਂ ਦੱਸ ਇਹਨਾਂ ਦਾ ਹੱਥ ਨਹੀਂ ਬਹਿ ਕੇ ਗੱਲ ਕਰੀ ਆਹ ਬਹਿ ਕੇ ਗੱਲ ਕਰ ਕਾਲਰ ਕਰੋ ਇਹਨਾਂ ਦਾ ਵੀਡੀਓ ਬਣਾਉਂਦੇ ਆਪੂ ਠੱਕੇਗਾ ਮਾਪੇ ਕੇ ਮਾਰਿਆ ਹਣਾ ਸੰਗਤ ਦੇ ਵਿੱਚ ੱਟਕੇ ਮਾਰਿਆ ਬੰਦਿਆਂ ਨੇ ਗੁਰਦੁਆਰੇ 'ਚ ੱਟਕੇ ਮਾਰਦੇ ਨੇ ਬੰਦੇ ਆ ਕਮੇਟੀ ਵਾਲੇ ਬਹੁਤ ਮਾੜਾ ਕਰ ਰਹੇ ਨੇ ਇਹ ਚੱਲ ਕੋਈ ਨਹੀਂ ਬਹੁਤ ਮਾੜਾ ਮੈਂ ਤੁਹਾਨੂੰ ਲੋਕ ਜਿਹੜਾ ਹਾਂ ਆਜੋ ਮੈਨੂੰ ਸੰਗਤ ਦੇ ਵਿੱਚੋਂ ੱਟਕੇ ਮਾਰ ਰਹੇ ਨੇ ਸਾਨੂੰ ੱਟਕੇ ਮਾਰ ਰਹੇ ਨੇ ਗੁਰਦੁਆਰਾ ਨਹੀਂ ਆਪ ਖਾਂਦੇ ਲਈ ਆ ਵਾ ਠੀਕ ਦੇਖੋ ਬਹੁਤ ਜਿਹੜਾ ਹੈ ਇਹਨਾਂ ਨੇ ਅੱਜ ਮਾੜਾ ਕੀਤਾ ਕਵਦੀਪਿੰਡ ਦੇ ਵਿੱਚ ਇਹ ਨਹਿਰ ਵਾਲਾ ਗੁਰਦੁਆਰਾ ਸ਼ਹੀਦਾਂ ਦਾ ਸਥਾਨ ਹੈ। ਔਰ ਇਹਨਾਂ ਨੇ ਸਾਡੇ ਸਿੰਘਾਂ ਨੂੰ ਵੀ ਧੱਕੇ ਮਾਰੇ ਰੋਲਾ ਪਾਇਆ, ਮਾਇਆ ਚੱਕ ਕੇ ਗੋਲਕ ਦੇ ਵਿੱਚ ਪਾਈ ਔਰ ਅਸੀਂ ਸਾਰੀ ਹਿੰਦੂ ਨੂੰ ਬੇਨਤੀ ਕਰਦੇ ਹਾਂ ਕਿ ਪਤਾ ਲੱਗੇ ਵੱਧ ਤੋਂ ਵੱਧ ਸੰਗਤਾਂ ਨੂੰ ਇਹਨਾਂ ਦਾ ਪਤਾ ਲੱਗੇ ਪਿੰਡ ਵਾਲਿਆਂ ਦਾ। ਇਹਨਾਂ ਨੇ ਜਿਹੜਾ ਪੱਤਾ ਕੀਤਾ ਸਾਡੇ ਨਾਲ ਔਰ ਅਸੀਂ ਇਹ ਬੇਨਤੀ ਕਰਦੇ ਹਾਂ ਬਾਰ-ਬਾਰ ਸੰਗਤ ਨੂੰ ਜਿੰਨੀ ਜਿੰਨੀ ਵੀ ਸੰਗਤਾਂ ਸਾਰੀ ਹੱਥਾਂ ਲੱਗੇ ਲੋਕਾਂ ਨੂੰ ਜਿੰਨੇ ਵੀ ਸੰਗਤਾਂ ਹੈ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀਰਾਂ ਨੂੰ ਭੈਣਾਂ ਨੂੰ ਬਜ਼ੁਰਗਾਂ ਕਿ ਜਿਹੜੀ ਹੈ ਇਹ ਸਾਰੀ ਸੰਗਤ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਪਿੰਡ ਦੇ ਵਿੱਚ ਪਤਾ ਲੱਗੇ ਜਿਹੜਾ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਜਿਹਨਾਂ ਨੂੰ ਤਾਂ ਕਰਮਾਂ ਦੇ ਦੇਖੀ ਔਰ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ ਪਿੰਡਾਂ ਦੇ ਵਿੱਚੋਂ ਕਿਸੇ ਦੇ ਵਿੱਚ ਪੈਸੇ ਚੱਕਣ ਦਾ ਮਤਲਬ ਕੋਈ ਨਹੀਂ ਹੈਗਾ ਕਿਸੇ ਦਾ ਵੇ ਪੌਣ ਚੱਕ ਕੇ ਆਪਦੀ ਗੋਲਕੇ ਵਿੱਚ ਪਾ ਦੇਣ ਅਸੀਂ ਆਪਣੀ ਮਿਹਨਤ ਕਰਦੇ ਆਂ ਸਾਨੂੰ ਬੁਲਾਇਆ ਜਾਂਦਾ ਸੀ ਤਾਂ ਆਉਨੇ ਆਂ ਅਸੀਂ ਬਿਨਾਂ ਬੁਲਾਏ ਤੇ ਨਹੀਂ ਜਾਂਦੇ ਕਿਸੇ ਦੀ ਇਹ ਵੱਧ ਤੋਂ ਵੱਧ ਵੀਡੀਓ ਜਿਹੜੀ ਸ਼ੇਅਰ ਹੋਣੀ ਚਾਹੀਦੀ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੀ ਵੀਡੀਓ ਬੈਠ ਕੇ ਗੱਲ ਕਰ ਲੂਗੇ ਸੁਣਨੀ ਖੋਜੂਗਾ ਨਹੀਂ ਇਹ ਕਰ ਨਹੀਂ ਗਾਦਾ ਦਿੰਦੇ ਕੱਲ ਤਾਂ ਉਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਭਾਈ ਵਿਅੰਗ ਸਿੰਘ ਜੀ ਕੀਰਤਨੀ ਜਥਾ ਅੱਜ ਅਸੀਂ ਇੱਕ ਵੱਡੀ ਪਿੰਡ ਦੇ ਵਿੱਚ ਕੀਰਤਨ ਕਰਨ ਵਾਸਤੇ ਆਏ ਆ ਸਾਨੂੰ ਇੱਥੇ ਪਿਆਰ ਸਹਿਤ ਪਰਿਵਾਰ ਵੱਲੋਂ ਬੁਲਾਇਆ ਗਿਆ ਜਦੋਂ ਅਸੀਂ ਕੀਰਤਨ ਦੀ ਸਮਾਪਤੀ ਕੀਤੀ ਉਦੋਂ ਬਾਅਦ ਦੇ ਵਿੱਚ ਇੱਥੋਂ ਦੀ ਜਿਹੜੀ ਕਮੇਟੀ ਮੈਂਬਰ ਨੇ ਔਰ